ਜਲਾਲਾਬਾਦ ਦੇ ਪਿੰਡ ਹੌਜ਼ ਖਾਸ ਕਰਵਾਇਆ ਗਿਆ ਸਾਲਾਨਾ ਜੋੜ ਮੇਲਾ ਪੀਰ ਬਾਬਾ ਯੋਧੇ ਸ਼ਾਹ ਦੀ ਦਰਗਾਹ ਤੇ, ਜਿੱਥੇ ਕਿ ਨਾਲ ਦੀ ਨਾਲ ਲੜਕੀਆਂ ਦੀ ਕਬੱਡੀ ਵੀ ਕਰਵਾਈ ਗਈ। ਵੱਡੇ ਪੱਧਰ ਤੇ ਇਨਾਮ ਸਨਾਮ ਵੀ ਦਿੱਤੇ ਗਏ। ਇਹ ਮੇਲਾ ਹਾੜ੍ਹ ਦੀ 20 ਵਾਲੇ ਦਿਨ ਕਰਵਾਇਆ ਜਾਂਦਾ ਹੈ। ਕਮੇਟੀ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਦੇ ਵਿੱਚ ਕਬੱਡੀ ਔਰ ਗਾਇਕ ਸੱਭਿਆਚਾਰ ਪ੍ਰੋਗਰਾਮ ਵੀ ਕਰਵਾਇਆ ਜਾਂਦਾ ਹੈ।
ਇਸ ਡੇਰੇ ਤੇ?
ਬਹੁਤ ਹੀ, ਮੈਂ ਨਾ ਫਾਜ਼ਿਲਕਾ ਤੱਕ ਲੋਕ ਆਈ ਜਾਂਦੇ ਆ।
ਠੀਕ ਹੈ। ਕਿੰਨਾ ਸਮਾਂ ਹੋ ਗਿਆ ਲੱਗਦਿਆਂ ਨੂੰ ਜੀ?
ਸਾਨੂੰ ਤਾਂ 25 ਸਾਲ ਹੋ ਗਏ ਲਵਾਉਂਦੇ ਨੂੰ।
ਠੀਕ ਹੈ।
ਪੰਜ ਕੁ ਮੇਲੇ ਹੋਰ ਕਿਸੇ ਨੇ ਲਵਾਏ ਸੀ ਤੇ 20 ਕੁ ਅਸੀਂ ਲਵਾਤੇ।
ਠੀਕ ਹੈ। ਪ੍ਰਬੰਧ ਕਿਸ ਤਰ੍ਹਾਂ ਦੇ ਹੁੰਦੇ ਨੇ ਸੱਭਿਆਚਾਰ ਨੂੰ ਲੈ ਕੇ?
ਪ੍ਰਬੰਧ ਵੀ ਸਾਰੇ ਹੀ ਕਰੀਦੇ ਆ, ਕਬੱਡੀਆਂ ਵੀ ਕਰਾਈਦੀਆਂ, ਅਖਾੜੇ ਵੀ ਲਵਾਈਦੇ ਆ, ਵਧੀਆ ਕਲਾਕਾਰ ਲਾਈਦੇ, ਧਾਰਮਿਕ ਜੇ ਵੀ ਜਿਹੜੇ ਸੱਭਿਆਚਾਰ ਨਾਲ ਜੋੜਨ।
ਜੀ।
ਵੀ ਨਵੇਂ ਜੇ ਨਹੀਂ ਲਿਆਈਦੇ।
ਜੀ।
ਪੁਰਾਣੇ ਕਲਾਕਾਰ ਲਿਆਈਦੇ ਆ।
ਜੀ।
ਜਿਵੇਂ ਅੱਜ ਤੁਸੀਂ ਵੇਖਿਆ ਹੀ ਆ, ਰਾਜਾ ਸਿੱਧੂ ਜੀ ਲਾ ਗਏ ਆ।
ਜੀ। ਬੜਾ ਵੱਡਾ ਉਪਰਾਲਾ ਹੈ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵੱਲ ਜੋੜਿਆ ਜਾ ਰਿਹਾ ਹੈ। ਹੋਰ ਕੀ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ?
ਸਾਰਾ ਹੀ ਮੰਨ ਲਓ ਆਪਣਾ ਪੰਜਾਬ ਇਸੇ ਕੰਮ ਲੱਗੇ ਤਾਂ ਫਿਰ ਉਹ ਚਿੱਟੇ ਚੁੱਟੇ ਦਾ ਕੰਮ ਖਤਮ ਹੋ ਜਾਊਗਾ।
ਜੀ।
ਤੇ ਰੁਝਾਅ ਹੀ ਹੁੰਦਾ ਇਹ।
ਜੀ।
ਜਿਹੜੇ ਪਾਸੇ ਨੂੰ ਲੋਕ ਤੁਰ ਪੈਣ।
ਜੀ।
ਜੇ ਪੰਜ ਚਾਰ ਚਿੱਟੇ ਵਾਲੇ ਬੈਠੇ ਹੋਣ ਤਾਂ ਉਹਦੇ ਵਿੱਚ ਦੂਜਾ ਬੈਠੂਗਾ ਤਾਂ ਉਹ ਵੀ ਲੱਗੂਗਾ।
ਜੀ।
ਜੇ ਪੰਜ ਚਾਰ ਖੇਡਾ ਬੈਠੇ ਹੋਣ ਖਿਡਾਰੀ, ਤੇ ਉਹ ਵੀ ਗੱਲ ਕਰਨਗੇ ਤਾਂ ਉਹਨਾਂ ਤੇ ਅਸਰ ਤਾਂ ਪਊਗਾ ਹੀ।
ਜੀ। ਜੀ, ਬਿਲਕੁਲ। ਬੜਾ ਅਲੋਪ ਹੁੰਦੇ ਜਾ ਰਿਹਾ ਮੇਲੇ, ਮੇਲੇ ਛੋਟੇ ਹੁੰਦੇ ਜਾ ਰਹੇ ਆ। ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ?
ਇਹ ਆਪਣਾ ਪੁਰਾਣਾ ਵਿਰਸਾ ਹੈ।
ਜੀ।
ਇਹਨੂੰ ਆਪਾਂ ਨੂੰ ਛੱਡਣਾ ਨਹੀਂ ਚਾਹੀਦਾ।
ਜੀ।
ਇੱਥੋਂ ਹੀ ਖਿਡਾਰੀ ਨਿਕਲਣੇ ਆ।
ਜੀ।
ਇੱਥੋਂ ਹੀ ਚੰਗੇ ਬੰਦੇ ਨਿਕਲਣੇ ਆ, ਸਾਰਾ ਕੁਝ ਨਿਕਲਣਾ ਜੀ।
ਜੀ।
ਜੇਕਰ ਆਪਾਂ ਇਹ ਚੀਜ਼ ਨੂੰ ਨਾ ਜੋੜਾਂਗੇ, ਜੀ, ਤਾਂ ਕੰਮ ਵੱਧਦਾ ਹੀ ਜਾਊਗਾ।
ਇਹ ਗੱਲ ਕਰੀਏ ਤਰੀਕ ਦੀ ਤਾਂ ਇਹ ਸਾਲ ਦੇ ਵਿੱਚ ਕਿੰਨੀ ਵਾਰ ਲਗਾਇਆ ਜਾਂਦਾ ਹੈ?
ਸਾਲ ਦੇ ਵਿੱਚ ਇੱਕ ਵਾਰੀ।
ਕਿਹੜੇ ਮਹੀਨੇ 'ਚ ਲਗਾਇਆ ਜਾਂਦਾ ਹੈ?
ਹਾੜ੍ਹ ਦੀ 20 ਨੂੰ ਜੀ।
ਠੀਕ ਹੈ ਜੀ, ਧੰਨਵਾਦ।
ਸੋਚਾ ਪਾਉਣ ਦੇ ਲਈ ਵਧੀ ਹੋਈ ਆ। ਇੱਕ ਕੰਨੀ ਤੇ ਸੁਖਦੀਪ ਕੌਰ ਸਿੱਧੂ, ਦੂਸਰੇ ਪਾਸੇ ਦੇਖਾਂਗੇ ਤਮੰਨਾ, ਪਰ ਦੇਖਾਂਗੇ ਪੈਂਦੀ ਕਬੱਡੀ ਤੇ। ਆਓ ਕਹਿੰਦੇ ਪਹਿਲੀ ਅੱਜ ਦੇ ਸਮੇਂ ਦੀ ਕਹਿੰਦੇ ਚੋਟੀ ਦੀ ਰੇਡਰ ਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਕਰਦੀ ਖੇਡ ਮੈਦਾਨ ਦੇ ਵਿੱਚ ਵਧੀ ਹੋਈ ਆ, ਪਰ ਦੂਸਰੇ ਪਾਸੇ ਦੇਖਾਂਗੇ ਟੱਕਰ ਕਹਿੰਦੇ ਮੇਰੇ ਮਿੱਤਰੋ, ਆਓ ਰਜਨੀ ਦੇ ਨਾਲ ਹੋਈ ਆ। ਔਲਖ ਆਓ ਖਿਡਾਰਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਜੱਫਾ ਰੇਡ ਪਾਉਣ ਦੇ ਲਈ ਕਹਿੰਦੇ ਵਧੀ ਹੋਈ ਆ। ਆਓ ਕਹਿੰਦੇ ਦੇਖਾਂਗੇ ਵੀ ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ, ਪਰ ਚਾਰਾਂ ਦੇ ਵਿੱਚੋਂ ਹੁਣ ਕਿਹੜੀ ਖਿਡਾਰਨ ਆਓ ਜੱਫਾ ਲਾ ਕੇ ਬੱਲੇ ਬੱਲੇ ਕਰਾਵੇਗੀ। ਇਹ ਹਰਮਨ ਸਿੱਧੂ ਆ ਮੇਰੇ ਮਿੱਤਰੋ, ਆਓ ਬਠਿੰਡੇ ਵਾਲੀ ਕਹਿੰਦੇ ਖਿਡਾਰਨ ਕਰਦੀ ਹੋਈ। ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਰੈਡੀ ਰੱਖਣਗੀਆਂ। ਸਾਊਂਡ ਵਾਲੇ ਬਾਈ ਨੂੰ ਬੇਨਤੀ ਹੈ ਵੀ ਇੱਕ ਥਾਂ ਟਿਕਿਆ ਰਹਿਣ ਦੇ, ਮੈਚ ਬਹੁਤ ਚੋਟੀ ਦੇ। ਹਰਮਨ ਸਿੱਧੂ ਅਗਲੀ ਕਬੱਡੀ, ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੀ ਸੰਗਤ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਕਰਦੇ ਆ। ਦੀ ਹੋਈ ਪਾਕਾ ਵਾਲੀ ਮਨੋ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧੀ ਹੋਈ ਆ। ਆਹ ਕਹਿੰਦੇ ਪ੍ਰੀਆ ਆਰਮੀ ਵਾਲੇ ਦੀ ਧਰਤੀ ਦੀ, ਪਰ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਔਰ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋਹੜ ਦਾ। ਆਓ ਦੇਖਾਂਗੇ ਪੈਂਦੀ ਦੀ ਅਗਲੀ ਕਬੱਡੀ ਹਰਮਨ ਸਿੱਧੂ ਫੇਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਦੀ ਹੋਈ ਰਜਨੀ। ਆਹ ਕਹਿੰਦੇ ਪ੍ਰੀਆ, ਆਓ ਗੁੱਟ ਫੜੇ ਗਏ ਨੇ, ਲੱਗਦਾ ਜ਼ੋਰ, ਹੁੰਦੀ ਬੱਲੇ ਬੱਲੇ, ਇਹ ਟੱਕਰ ਸਿਰੇ ਦੀ। ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਇਹਨਾਂ ਖਿਡਾਰਨਾਂ ਦੇ ਲਈ। ਆਓ ਦੇਖਾਂਗੇ ਸਾਹਮਣੇ, ਲੱਗਦਾ ਜ਼ੋਰ, ਇਹ ਬੱਲੇ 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 ਬੱਲੇ, ਕਿ ਆਲੂ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ। ਦੂਸਰੇ ਪਾਸੇ ਹਬੋਰ ਦੀ ਟੀਮ ਚਲੀ ਗਈ ਆ। ਲਓ ਆਹ ਸਾਹਮਣੇ ਦੇਖਾਂਗੇ ਕਬੱਡੀ ਪਾਉਣ ਦੇ ਲਈ। ਆਹ ਕਹਿੰਦੇ ਮੇਰੇ ਮਿੱਤਰੋ ਫਰੀਦਕੋਟ ਦੀ ਖਿਡਾਰਨ, ਬਾਬੇ ਫਰੀਦ ਦੀ ਅਪਾਰ ਕਿਰਪਾ ਕਿ ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ, ਜੀਵੰਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ। ਆਹ ਕਹਿੰਦੇ ਮਨਪ੍ਰੀਤ ਕੌਰ ਮਨੂ, ਕਹਿੰਦੇ ਹਬੋਰ ਵਾਲੀ ਖਿਡਾਰਨ, ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦੀ ਹੋਈ ਆ। ਸੋਮਾ ਵਰਗੀਆਂ, ਪੂਜਾ ਵਰਗੀਆਂ, ਅਮਨ ਦੋਦੇ ਵਾਲੀ, ਇਹ ਕਹਿੰਦੇ ਅੱਜ ਦੇ ਸਮੇਂ ਦੀਆਂ ਚੋਟੀ ਦੀਆਂ ਖਿਡਾਰਨਾਂ ਨੇ। ਪਰ ਆਓ ਦੇਖਾਂਗੇ ਸੋਮਾ ਦੀ ਕੀਤੀ ਹੋਈ ਟਰਾਈ। ਆਓ ਲੱਗਦਾ ਜ਼ੋਰ ਦੋ ਖਿਡਾਰਨਾਂ ਦੇ ਦਰਮਿਆਨ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰਿਓ। ਆਓ ਸਾਹਮਣੇ ਦੇਖਾਂਗੇ, ਸੰਘਰਸ਼ ਜਾਰੀ ਆ। ਮਾਂ ਮਿੱਟੀ ਦੀ ਉੱਡਦੀ ਧੂੜ ਤੇ ਇਹਦਾ ਰੰਗ ਸੰਧੂਰੀ। ਇੱਕ ਪਾਈਪ ਫੈਕਟਰੀ ਵੱਡਾ ਮਾਣ ਇਹਨਾਂ ਪੰਜਾਬੀ ਬੋਲਾਂ ਦਾ ਕਰ ਗਏ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਆਹ ਕਹਿੰਦੇ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਇਹ ਰੀਤੂ ਟਾਈਗਰ, ਹਰੀਨੌ ਪਿੰਡ ਆ, ਇੱਕ ਕੰਨੀ ਤੇ ਕਿਰਨਾ, ਇੱਕ ਕੰਨੀ ਤੇ ਸੀਮਾ। ਆਹ ਕਿਰਨਾ, ਇਹ ਆ ਕਿਰਨਾ ਮੇਰੇ ਮਿੱਤਰੋ, ਇਹ ਵੀ ਕਹਿੰਦੇ ਦਾਅ ਪੇਚਾਂ ਦੀ ਪਟਾਰੀ ਆ, ਇਹ ਵੀ ਕਹਿੰਦੇ ਦਾਅ ਪੇਚਾਂ ਦੀ ਪਟਾਰੀ ਆ। ਸਵਰਗਵਾਸੀਏ ਲੱਖੀ ਲਹਿਰਾ ਜੀ ਨੇ ਆਹ ਕੁੜੀ ਨੂੰ ਕਹਿੰਦੇ ਕੁੜੀਆਂ ਦੀ ਖੁਸ਼ੀ ਦੁੱਗਾ ਦਾ ਕਹਿੰਦੇ ਆਹ ਖਿਤਾਬ ਦਿੱਤਾ ਸੀ। ਚੋਟੀ ਦੇ ਜੱਫੇ ਲਾਉਂਦੀ ਆ। ਇੱਕ ਵਾਰ ਕਹਿੰਦੇ ਚੋਟੀ ਦਾ ਜੱਫਾ ਲਾਉਂਦੀ ਹੋਈ ਮਨਦੀਪ ਕੌਰ, ਆਹ ਕਬੱਡੀ ਪਾ ਕੇ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦੀ ਹੋਈ। ਕਿ ਮਿਹਰ ਕਰੀਂ ਓਏ ਦਾਤਾ ਹਰ ਪਲ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲਾ ਕਦੇ ਵੀ ਤਕੜੇ ਦੱਬਣ ਨਾ।
ਬੂਟਾ ਖਰੀਦ ਲਿਆ?
ਕਿ ਮਿਹਰ ਕਰੀਂ ਓਏ ਦਾਤਾ ਹਰ ਪਲ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲਾ ਕਦੇ ਵੀ ਤਕੜੇ ਦੱਬਣ ਨਾ। ਆ ਪੈਸੇ ਖਾਤਰ ਮਾਰੇ ਨਾ ਕੋਈ ਭਾਈ ਭਾਈ ਨੂੰ, ਤੇ ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ। ਲਓ ਕਬੱਡੀ ਕਹਿੰਦੇ ਪਾਉਣ ਦੇ ਲਈ ਮਨਪ੍ਰੀਤ ਕੌਰ ਮਨੂ ਵਧੀ ਹੋਈ ਆ।
ਇਹ ਕਹਿੰਦੇ ਪੂਜਾ ਮੁਕਤਸਰ ਵਾਲੀ, ਆਓ ਕਰਦੀ ਟਰਾਈ, ਲੱਗਦਾ ਜ਼ੋਰ ਦੋ ਖਿਡਾਰਨਾਂ ਦੇ ਦਰਮਿਆਨ। ਪਰ ਜੇ ਇਧਰਲੇ ਪਾਸੇ ਜੱਫਾ ਲਾਇਆ ਤੇ ਉਧਰ ਵੀ ਕਹਿੰਦੇ ਚੋਟੀ ਦਾ ਜੱਫਾ ਕਿ ਫੋਕਾ ਵਾਅਦਾ ਨਹੀਂ ਕਰੀਦਾ, ਅੰਬਰੋਂ ਤਾਰੇ ਤੋੜਨ ਦਾ, ਹਿੱਕਾਂ ਦੇ ਵਿੱਚ ਦਮ ਰੱਖੀਏ ਲੋਕੋ ਭਾਜੀਆਂ ਮੋੜਨ ਦਾ, ਹਿੱਕਾਂ ਦੇ ਵਿੱਚ ਦਮ ਰੱਖੀਏ ਲੋਕੋ ਭਾਜੀਆਂ ਮੋੜਨ ਦਾ। ਪੁਆਇੰਟ ਜਿਹੜਾ ਬਾਬਾ ਫਰੀਦ ਹਰੀਨੌ ਦੀ ਟੀਮ ਦੇ ਖਾਤੇ ਦੇ ਵਿੱਚ। ਅਗਲੀਆਂ ਟੀਮਾਂ ਲੱਖੇ ਵਾਲੀ ਤੇ ਹੌਜ ਖਾਸ। ਇਹ ਮੁੰਡਿਆਂ ਦਾ ਜਿਹੜਾ ਸ਼ੋਅ ਮੈਚ ਹੋਏਗਾ, ਇਹ ਮੁੰਡੇ ਜਿਹੜੇ ਆਪਣੇ ਆਪ ਨੂੰ ਰੈਡੀ ਕਰ ਲੈਣਗੇ। ਲਓ ਰੀਤੂ ਟਾਈਗਰ ਹਰੀਨੌ ਵਾਲੀ ਆਹ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਦੀ ਹੋਈ ਆ। ਮੈਂ ਪਹਿਲਾਂ ਦੱਸਿਆ ਵੀ ਆਹ ਕਹਿੰਦੇ ਮੁੰਡਿਆਂ ਦੀ ਖੁਸ਼ੀ ਦੁੱਗਾ, ਆਹ ਕੁੜੀਆਂ ਦੀ ਕਹਿੰਦੇ ਖੁਸ਼ੀ ਦੁੱਗਾ। ਇਹ ਕਿਰਨਾ ਕਹਿੰਦੇ ਹਬੋਰ ਵਾਲੀ ਕਹਿੰਦੇ ਗੁੱਟ ਫੜ ਕੇ ਕਹਿੰਦੇ ਕਰਦੀ ਹੋਈ ਟਰਾਈ। ਆਓ ਲੱਗਦਾ ਜ਼ੋਰ ਐਨ ਕਹਿੰਦੇ ਬੱਲੇ ਚੜਾਉਣੀ ਪੈਂਦੀ ਆ, ਦੁਨੀਆ ਮੰਨਦੀ ਨਹੀਂ, ਦੁਨੀਆ ਮਨਾਉਣੀ ਪੈਂਦੀ ਆ। ਪਰ ਆ ਕਹਿੰਦੇ ਅਮਨ ਦੋਦੇ ਵਾਲੀ, ਆਓ ਮੇਰੇ ਮਿੱਤਰੋ, ਇਹ ਆ ਮੈਚ ਦਾ ਕਿਹਨੂੰ ਕਿਹਨੂੰ ਸਵਾਦ ਆਇਆ, ਇੱਕ ਵਾਰੀ ਤਾੜੀ। ਟੱਕਰ ਸਿਰੇ ਦੀ, ਗੁੱਟ ਫੜੇ ਗਏ ਨੇ ਕਿ ਗੁੱਟ ਫੜ ਕੇ ਮਾਰੇ ਕੈਂਚੀ। ਕਹਿੰਦੇ ਪ੍ਰੇਮ ਝਨੇਰਾਂ ਦਾ, ਆ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਆ। ਮੇਰੇ ਮਿੱਤਰੋ, ਜਿਹਨੂੰ ਕਦੇ ਸਾਈਕਲਾਂ ਦੀ ਆਸ ਨਹੀਂ ਹੁੰਦੀ ਸੀ, ਉਹ ਬੁਲਟਾਂ ਤੇ, ਉਹ ਹਾਰਲਿਆਂ ਤੇ, ਉਹ ਸਕਾਰਪੀਆਂ ਤੋਂ ਚੜ੍ਹ ਗਏ। ਤੇ ਜਿਹੜੇ ਕਦੇ ਬਠਿੰਡਾ ਨਹੀਂ ਟੱਪੇ ਸੀ, ਫਿਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਆਓ ਵਧਦੀ ਜਾ ਰਹੀ ਆ। ਸਾਹਮਣੇ ਦੇਖਾਂਗੇ ਹੁਣ ਟੱਕਰ ਕਿਹੜੀ ਖਿਡਾਰਨ ਦੇ ਨਾਲ ਹੋਵੇਗੀ। ਆਓ ਦੇਖਾਂਗੇ ਦੋ ਖਿਡਾਰਨਾਂ ਦੇ ਵਿੱਚੋਂ ਇਹ ਆ ਕਹਿੰਦੇ ਰਜਨੀ, ਇਹ ਆ ਕਹਿੰਦੇ ਰਜਨੀ। ਆਓ ਸਾਹਮਣੇ ਜੱਫਾ ਕਹਿੰਦੇ ਲਾਉਂਦੀ ਹੋਈ, ਐਨ ਕਹਿੰਦੇ ਚੋਟੀ ਦਾ ਮੁਕਾਬਲਾ ਖੇਡ ਦੇ ਮੈਦਾਨ। ਕੱਢਦਾ ਏ ਗਾਲ ਜਿਹੜਾ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਕਿ ਗੱਡਾ ਖੜ੍ਹਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ, ਕਿ ਟੌਮ ਸ਼ੌਮ ਗਲੀਆਂ 'ਚ ਬੜੇ ਫਿਰਦੇ, ਪਰ ਲੱਭਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ। ਲਈ ਜੋੜਿਆ, ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ। ਆ ਸੋਚਾਂ ਦੀ ਪਈ ਹੋਈ ਕਬੱਡੀ ਤੇ ਲੈ ਵੀ ਕਿਰਨਾ ਫੜ ਤਿਆਰੀ, ਜਾਂ ਕਹਿ ਸੀਮਾ ਨੂੰ ਜਾਂ ਕਹਿ ਪੁਨੀਤ ਨੂੰ। ਆਓ ਦੇਖਾਂਗੇ ਹੁਣ ਕਿਹੜੀ ਖਿਡਾਰਨ ਲਾਵੇਗੀ ਜੱਫਾ। ਆ ਕਹਿੰਦੇ ਕੁੜੀਆਂ ਦੀ ਖੁਸ਼ੀ ਦੁੱਗਾ, ਇਹ ਆ ਕਹਿੰਦੇ ਮੇਰੇ ਮਿੱਤਰੋ ਹਬੋਰ ਵਾਲੀ ਕਿਰਨਾ। ਆਓ ਸਾਹਮਣੇ ਟੱਕਰ ਸਿਰੇ ਦੀ ਤੇ ਨੰਬਰ ਜੋੜਦੀ ਹੋਈ। ਅਗਲੀ ਕਬੱਡੀ ਆਓ ਦੇਖਾਂਗੇ ਅੰਜੂ ਤੇ ਮਨਪ੍ਰੀਤ ਕੌਰ, ਕਿ ਚੰਗੀ ਗਾਇਕ ਚੰਗੀ ਗੀਤਕਾਰ ਹਾਂ ਮੈਂ।
ਹਾਂਜੀ, ਸਾਹਮਣੇ ਦੇਖਿਓ ਸਾਰੇ। ਠੀਕ ਹੈ।